ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਕਿਸਾਨ ਵੀਰੋ, ਅੱਜ ਆਪਾਂ 2 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 2 ਜੂਨ 2024, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਮੋਬਾਈਲ ਨੰਬਰ 98784 48264 ਤੇ 94782 63916। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਆਹ ਬੱਸੀ ਖਰੀਦ ਸਕਦੇ ਹੋ। ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ ਬੱਛੀ ਦੀਆਂ। ਪਲੂਣ ਬੱਸੀ ਸੂਈ ਆ, 4 ਘੰਟੇ ਪਹਿਲਾਂ ਇਹਦੀ ਡਿਲੀਵਰੀ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ, 5 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ ਸ਼ਾਮ ਨੂੰ, 2 ਜੂਨ ਨੂੰ 5 ਵਜੇ ਵੀਡੀਓ ਬਣਾ ਰਹੇ ਹਾਂ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਜੇਰ ਦਾ ਬਹੁਤ ਮੇਨ ਕੰਮ ਹੁੰਦਾ, ਗਰਮੀ ਦਾ ਕੰਮ ਆ। ਸੋ ਬੱਸੀ ਦਾ ਥਣ ਹਵਾਨਾ ਦੇਖਿਓ, ਫੁੱਲ ਬਰੀਡ ਦੇ ਵਿੱਚ ਆ ਤੇ ਅੱਗੇ ਵੀ ਬੱਸੀ ਨੂੰ ਜਨਮ ਦਿੱਤਾ ਇਹਨੇ। ਦੇਖੋ, ਜੰਮਦੀ ਬੱਸੀ ਖੁਰਲੀ ਜਿੱਡੀ ਆ। ਥਣ ਬਾਕੀ ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਦੇਖੋ, ਕੱਲਾ ਕੱਲਾ ਨਿਖੜਵਾ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਔਲ 1% ਵੀ ਨਹੀਂ ਕਰਦੀ ਇਹ। ਤੁਹਾਨੂੰ ਆਪਾਂ ਹੱਥ ਫੇਰ ਕੇ ਪਹਿਲਾਂ ਦਿਖਾ ਦਿੰਨੇ ਆ, ਫਿਰ ਲਾਸਟ ਤੇ ਧਾਰਾਂ ਮਾਰ ਕੇ ਦਿਖਾਵਾਂਗੇ। ਔਲ 1% ਵੀ ਨਹੀਂ ਕਰਦੀ ਇਹ। ਤੁਹਾਨੂੰ ਹੱਥ ਫੇਰ ਕੇ ਬੱਛੀ ਦੇ ਦਿਖਾਵਾਂਗੇ। ਠੰਡੀ ਸੀਲ ਬਰਫ਼ ਵਰਗੀ ਆ। ਆ ਦੇਖੋ ਤੁਸੀਂ, ਆਪਾਂ ਕੈਮਰਾ ਪੌਸ ਨਹੀਂ ਕਰਿਆ। ਪਿੱਛੇ ਹੱਥ ਫੇਰ ਦੇ ਪੁੱਤ, ਮਗਰ ਹੱਥ ਫੇਰ ਦੇ, ਲੇਵੇ ਦੇ ਸਾਰੇ ਹੱਥ ਫੇਰਦੇ ਆ ਸਾਰੇ। ਦੇਖੋ, ਠੰਡੀ ਸੀਲ ਬਰਫ਼ ਵਰਗੀ ਆ। ਬਹਿ ਜਾ ਪੁੱਤ, ਥੱਲੇ ਬਹਿ ਜਾ, ਥਣਾਂ ਨੂੰ ਹੱਥ ਲਾਈ ਚੱਲ। ਆ ਦੇਖੋ, ਇਹ ਪਹਿਲਣ ਬੱਸੀ ਆ। ਤੁਹਾਨੂੰ ਲਾਸਟ ਤੇ ਧਾਰਾਂ ਮਾਰ ਕੇ ਦਿਖਾਵਾਂਗੇ। ਔਲ 1% ਵੀ ਨਹੀਂ ਕਰਦੀ। ਕੋਈ ਮੇਰਾ ਵੀਰ ਆਨਲਾਈਨ ਮੰਗਾ ਲੇ ਚਾਹੇ। ਥਣਾਂ ਦੀ ਪੂਰੀ ਪਾਸ ਹੋ ਚੁੱਕੀ ਹੈ ਇਹ, ਬੌਲਾ ਕੱਢਿਆ ਆਪਾਂ। ਸੋ ਮੇਨ ਕੰਮ ਆ ਜੇਰ ਦਾ, ਜੇਰ ਪੈ ਚੁੱਕੀ ਆ। ਸੋ ਹੁਣ ਤੁਹਾਨੂੰ ਤੋਰ ਕੇ ਦਿਖਾਉਣੇ ਆ, ਹੁਣ ਤੋਰ ਕੇ ਦਿਖਾਵਾਂਗੇ। ਮਗਰ ਵੀ ਬੱਸੀ ਆ, ਦੇਖੋ ਤੁਸੀਂ, ਬੱਸੀ ਆ ਜਿਹੜੀ ਮਗਰ ਇਹਦੇ ਲਾਲ ਡੱਬੀ ਬੱਸੀ ਆਈ ਆ। ਥੋੜੀ ਐਰ ਸ਼ਹਿਰ ਚ ਪੈਂਦੀ ਆ, ਦੇਖ ਸਕਦੇ ਤੁਸੀਂ, ਲਾਲ ਡੱਬੀ ਬੱਸੀ ਆਈ ਆ। ਸੋ ਬੱਸੀ ਇਹ ਦੋ ਦੰਦ ਬੱਸੀ ਆ ਮੂੰਹੋਂ, ਪਹਿਲਾ ਸੂਆ ਸੂਈ ਆ। ਅੱਜ 2 ਜੂਨ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਆ। ਸੋ ਦੇਖੋ ਬੱਸੀ ਦਾ ਥਣ ਹਵਾਨਾ, ਅੱਗੇ ਪਿੱਛੇ ਦਾ ਹਵਾਨਾ, ਹਾਈਟ ਪੂਰੀ ਆ, ਲੈਂਥ ਪੂਰੀ ਆ ਬੱਸੀ ਦੀ। ਚੰਗੇ ਫਾਰਮ ਦਾ ਰਿਕਾਰਡ ਆ ਬੱਸੀ ਦਾ, ਦੇਖ ਸਕਦੇ ਹੋ ਤੁਸੀਂ, ਹਾਈਟ ਲੈਂਥ ਚੈੱਕ ਕਰ ਸਕਦੇ ਹੋ ਤੁਸੀਂ। ਫੁੱਲ ਹਾਈਟ ਫੁੱਲ ਲੈਂਥ ਆ ਬੱਸੀ ਦੀ। ਦੇਖੋ ਅੱਗੇ ਪਿੱਛੇ ਦਾ ਹਵਾਨਾ, ਬਾਕੀ ਥਣ ਜਿਹੜਾ ਹੈਗਾ, ਥਣ ਬਹੁਤ ਸੋਹਣਾ ਹੱਥੀ ਚੁਆਈ ਵਾਲਾ ਲੱਗਿਆ ਬੱਸੀ ਦੇ, ਪੂਰਾ ਗੁੱਲੇ ਵਾਲਾ ਥਣ ਲੱਗਿਆ ਹੋਇਆ ਜਿਹਨੂੰ ਆਪਾਂ ਕਹਿ ਦਿੰਨੇ ਆ। ਸੋ ਦੇਖੋ ਬੱਸੀ ਦੀ ਫੇਸ ਕੁਆਲਿਟੀ, ਦੋ ਦੰਦ ਬੱਚਾ, ਪਹਿਲਾ ਸੂਆ ਸੂਈ ਆ, ਫੁੱਲ ਬਰੀਡ ਦੇ ਵਿੱਚ। ਬਾਕੀ ਬੱਚਾ ਮਗਰ ਬਹੁਤ ਚੰਗਾ, ਤੁਸੀਂ ਦੇਖ ਸਕਦੇ ਹੋ। ਪਾਸੇ ਜਿਹੜੀ ਪੁੱਤ ਮਾੜਾ, ਬਹੁਤ ਚੰਗੀ ਬੱਸੀ ਨੂੰ ਇਹਨੇ ਜਨਮ ਦਿੱਤਾ। ਇਹ ਥੋੜੇ ਐਰ ਸ਼ਹਿਰ ਚ ਪੈਂਦੀ ਆ, ਲਾਲ ਡੱਬੀ ਬੱਸੀ ਨੂੰ ਜਨਮ ਦਿੱਤਾ ਇਹਨੇ। ਸੋ ਆਪਾਂ ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਸੋ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਬੱਸੀ। ਆ ਜਾ ਪੁੱਤ, ਧਾਰਾਂ ਮਾਰ ਕੇ ਦਿਖਾ। ਇਦਾਂ ਹੀ ਬਹਿ ਜਾ ਨੀਚੇ, ਧਾਰਾਂ ਮਾਰ ਕੇ ਦਿਖਾ ਬੱਸੀ ਦੀਆਂ, ਹੱਥ ਫੇਰ ਕੇ ਬਹਿ ਜਾ, ਬਹਿ ਜਾ, ਬਹਿ ਜਾ ਨੀਚੇ। ਸੋ ਦੇਖੋ, ਆਪਾਂ ਪਲੂਣ ਬੱਛੀ ਆ, ਇਦਾਂ ਹੀ ਨੀਚੇ ਬਹਿ ਕੇ ਇਹ ਧਾਰਾਂ ਮਾਰ ਦੂ ਮੁੰਡਾ। ਦੇਖੋ ਤੁਸੀਂ ਥਣਾਂ ਦੀ ਚਵਾਈ ਦੇਖੋ, ਪੋਲੀ ਤੇ ਮੋਟੀ ਚਵਾਈ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਦੇਖੋ ਚਵਾਈ, ਦੇਖੋ ਮਗਰਲੇ ਥਣਾਂ ਦੀ ਮਾਰਦੇ। ਸੋ ਦੇਖੋ ਚਵਾਈ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਪਹਿਲਾ ਸੂਆ ਬੱਸੀ ਆ, ਕੋਈ ਔਲ ਵਗੈਰਾ ਨਹੀਂ ਕਰਦੀ, 1% ਦੀ ਔਲ ਨਹੀਂ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਦੇਖੋ, ਪਨਾਲੇ ਵਰਗੀ ਪੋਲੀ ਚਵਾਈ ਆ। ਬਸ ਪੁੱਤ ਬਸ, ਓਕੇ ਆ, ਓਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।